ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਤੀਹ ਤਰੀਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ ਤੇ ਇੱਕ ਦਸੰਬਰ ਦੇ ਮੌਸਮ ਦੀ ਤਾਜ਼ਾ ਅਪਡੇਟ, ਕੀ ਹਾਲਾਤ ਰਹਿਣਗੇ ਤੇ ਕਿਹੜਾ ਬੰਗਾਲ ਦੀ ਖਾੜੀ ਦੇ ਵਿੱਚੋਂ ਸਿਸਟਮ ਉੱਠ ਰਿਹਾ ਉਸ ਦੇ ਕੀ ਹਾਲਾਤ ਹੋਣਗੇ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਦਿਨਾਂ ਤੋਂ ਦੱਸਦੇ ਆ ਰਹੇ ਹਾਂ ਕਿ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਇੱਕ ਸਿਸਟਮ ਆ ਉਹ ਪੈਦਾ ਹੋਊਗਾ। ਉਹ ਸਿਸਟਮ ਤੁਸੀਂ ਦੇਖ ਸਕਦੇ ਹੋ ਪੈਦਾ ਹੋਇਆ ਵਾ। ਇਸ ਸਮੇਂ ਤਸਵੀਰ ਲਾਈਵ ਦਿਖਾ ਰਹੇ ਹਾਂ। ਇਸ ਸਮੇਂ ਪਹਾੜੀ ਇਲਾਕਿਆਂ ਦੇ ਵਿੱਚ ਇਹ ਸਿਸਟਮ ਪੈਦਾ ਹੋਏ ਹੋਏ ਨੇ, ਜਿਹਦੇ ਨਾਲ ਬਰਫ਼ਬਾਰੀ ਤੇ ਆਪਾਂ ਕਹਿ ਸਕਦੇ ਹਾਂ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਬੌਛਾੜਾਂ ਨੇ ਮੀਂਹ ਦੀਆਂ ਉਹ ਦੇਖਣ ਨੂੰ ਮਿਲੀਆਂ ਨੇ। ਜੇਕਰ ਗੱਲ ਕਰੀਏ ਅੱਜ ਰਾਤ ਦਾ ਪੰਜਾਬ ਦਾ ਮੌਸਮ, ਤਾਂ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰ, ਕਿਸੇ ਵੀ ਇਲਾਕੇ ਦੇ ਵਿੱਚ ਜਿਵੇਂ ਕਿ ਰਾਤ ਬੱਦਲਾਂ ਦੀ ਆਵਾਜਾਈ ਸੀ ਜਿਹੜੀ ਉਹ ਆਉਂਦੀ ਜਾਂਦੀ ਦੇਖਣ ਨੂੰ ਮਿਲੀ ਸੀ, ਤੇ ਅੱਜ ਦਿਨ ਵੇਲੇ ਵੀ ਜਿਹੜਾ ਆਪਾਂ ਨੂੰ ਹਲਕੇ ਹਲਕੇ ਬੱਦਲ ਕਿਤੇ ਕਿਤੇ ਦੇਖਣ ਨੂੰ ਮਿਲੇ ਨੇ। ਪਰੰਤੂ ਅੱਜ ਰਾਤ ਦਾ ਮੌਸਮ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਜਿਹੜਾ ਬੱਦਲਾਂ ਦੀ ਆਵਾਜਾਈ ਨਹੀਂ ਹੈਗੀ, ਕਿਉਂਕਿ ਜਿਹੜਾ ਆਪਾਂ ਕਹਿ ਸਕਦੇ ਹਾਂ ਉੱਤਰ ਪੱਛਮੀ ਹਵਾਵਾਂ ਨੇ ਉਹ ਚੱਲ ਪਈਆਂ ਨੇ, ਉਹਨਾਂ ਦੇ ਨਾਲ ਜਿਹੜਾ ਮੌਸਮ ਆ ਉਹ ਖੁਸ਼ਕ ਤੇ ਸਾਫ਼ ਹੋ ਚੁੱਕਿਆ ਹੈ। ਠੰਡ ਦੇ ਵਿੱਚ ਵਾਧਾ ਜ਼ਰੂਰ ਹੋ ਚੁੱਕਿਆ ਹੈ। ਜਿਹੜਾ ਤਾਪਮਾਨ ਅੱਜ ਹੋ ਸਕਦਾ ਰਾਤ ਦਾ ਤਾਪਮਾਨ ਸੱਤ ਪੁਆਇੰਟ ਪੰਜ ਡਿਗਰੀ ਤੋਂ ਲੈ ਕੇ ਦਸ ਗਿਆਰਾਂ ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦਾ ਦਰਜ ਕੀਤਾ ਜਾਵੇ। ਬਾਕੀ ਦੋਸਤੋ, ਤੁਹਾਨੂੰ ਪਲ ਪਲ ਦੀ ਅਪਡੇਟ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਸਵੇਰ ਦੇ ਸਮੇਂ ਵੀ ਮੌਸਮ ਹੈ ਜਿਹੜਾ ਉਹ ਇੱਕ ਤਰੀਕ ਦਾ ਸਾਫ਼ ਤੇ ਖੁਸ਼ਕ ਬਣਿਆ ਰਹੂਗਾ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਨੇੜੇ ਤੇੜੇ ਜਿਹੜਾ ਬਦਲੀ ਸਿਸਟਮ ਨਹੀਂ ਹੈਗਾ, ਕਿਉਂਕਿ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਇਆ ਸਿਸਟਮ ਸਿਰਫ ਉਹ ਪਹਾੜੀ ਇਲਾਕਿਆਂ ਤੱਕ ਤਿੰਨ ਤਰੀਕ ਤੱਕ ਸੀਮਿਤ ਰਹੂਗਾ। ਇਹ ਤਿੰਨ ਤਰੀਕ ਤੱਕ ਇਸੇ ਤਰ੍ਹਾਂ ਬਰਫ਼ਬਾਰੀ ਤੇ ਮੀਂਹ ਦੀਆਂ ਕਾਰਵਾਈਆਂ ਪਹਾੜੀ ਇਲਾਕਿਆਂ ਦੇ ਵਿੱਚ ਹੁੰਦੀਆਂ ਰਹਿਣਗੀਆਂ, ਕਿਉਂਕਿ ਜਿਹੜਾ ਭਾਰਤੀ ਮੌਸਮ ਵਿਗਿਆਨ ਨੇ ਜੋ ਜਾਣਕਾਰੀ ਦਿੱਤੀ ਹੋਈ ਹੈ ਉਸ ਦੇ ਵਿੱਚ ਵੀ ਤਿੰਨ ਤਰੀਕ ਤੱਕ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਜਿਵੇਂ ਹਿਮਾਚਲ ਦੇ ਵਿੱਚ ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਚਾਰ ਤਰੀਕ ਦੇ ਤੱਕ ਜਿਹੜਾ ਇਹ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਦਿਖਾਈ ਦਿੱਤਾ ਹੈ। ਪਰੰਤੂ ਪੰਜਾਬ ਦੇ ਵਿੱਚ ਇਸ ਸਿਸਟਮ ਦਾ ਤੇ ਹਰਿਆਣੇ ਦੇ ਵਿੱਚ ਕੋਈ ਵੀ ਇਸ ਸਿਸਟਮ ਦਾ ਪ੍ਰਭਾਵ ਨਹੀਂ ਹੈਗਾ। ਪੰਜਾਬ ਤੇ ਹਰਿਆਣੇ ਦਾ ਮੌਸਮ ਸਾਫ਼ ਤੇ ਖੁਸ਼ਕ ਬਣਿਆ ਰਹੂ ਅੱਜ ਰਾਤ ਨੂੰ ਤੇ ਕੱਲ੍ਹ ਨੂੰ ਦਿਨ ਵੇਲੇ ਵੀ। ਤੇ ਬਾਕੀ ਹਵਾਵਾਂ ਨੇ ਜਿਹੜੀਆਂ ਇਹ ਉੱਤਰ ਪੱਛਮੀ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਅੱਜ ਜਿਵੇਂ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ। ਤੇ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਜਿਵੇਂ ਕੱਲ੍ਹ ਪੂਰਬੀ ਹਵਾਵਾਂ ਥੋੜ੍ਹੇ ਥੋੜ੍ਹੇ ਚੱਲਦੀਆਂ ਸੀ, ਦੱਖਣ ਪੂਰਬੀ ਹਵਾਵਾਂ ਕਿਤੇ ਕਿਤੇ ਚੱਲਦੀਆਂ ਹੋਈਆਂ ਥੋੜ੍ਹੇ ਸਮੇਂ ਲਈ ਸਵੇਰ ਦੇ ਸਮੇਂ ਵੀ ਹੋ ਸਕਦਾ ਚੱਲਦੀਆਂ ਹੋਈਆਂ ਨਜ਼ਰ ਆਉਣ।
ਤੇ ਬਾਕੀ ਆਪਾਂ ਨੂੰ ਇੱਕ ਬੰਗਾਲ ਦੀ ਖਾੜੀ ਦੇ ਵਿੱਚ ਜਿਹੜਾ ਸਿਸਟਮ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ, ਉਹ ਤੁਹਾਡੇ ਨਾਲ ਲਾਈਵ ਸਾਂਝਾ ਕਰ ਰਹੇ ਹਾਂ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ mosam punjab TV Facebook I D ਦੇ ਉੱਤੇ ਇੱਕ ਪੇਜ ਬਣਾਇਆ, ਉਸ ਦੇ ਉੱਤੇ ਲਾਈਵ ਹੀ ਹੋ ਕੇ ਜਾਣਕਾਰੀ ਦਿਆ ਕਰਾਂਗੇ। ਹਰ ਰੋਜ਼ ਦੀ ਤਰ੍ਹਾਂ ਉਸ ਦੇ ਉੱਤੇ ਆਪਾਂ ਲਾਈਵ ਜਾਣਕਾਰੀ ਦਿਆ ਕਰਾਂਗੇ। ਉਸ ਦੇ ਉੱਤੇ ਆਪਾਂ ਵੀਡੀਓ ਬਣਾ ਕੇ ਨਹੀਂ, ਸਿਰਫ ਲਾਈਵ ਜਾਣਕਾਰੀ ਹੀ ਪਾਇਆ ਕਰਾਂਗੇ ਤੇ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰਿਓ। ਉਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ, ਕਿਉਂਕਿ I D ਦੇ ਉੱਤੇ ਆਪਾਂ ਕਦੇ-ਕਦੇ ਵੀਡੀਓ ਹੀ ਪਾਵਾਂਗੇ ਤੇ ਫੋਟੋਆਂ ਹੀ ਪਾਇਆ ਕਰਾਂਗੇ ਇਸ ਦੇ ਉੱਤੇ, ਕਿਉਂਕਿ ਫੇਸਬੁੱਕ I D ਦੇ ਵਿੱਚ ਥੋੜ੍ਹੇ ਜਿਹੇ ਇਸ਼ੂ ਆਉਣ ਫਿਰ ਦੁਬਾਰਾ ਆਉਣੇ ਸ਼ੁਰੂ ਹੋ ਚੁੱਕੇ ਨੇ। ਇਸ ਕਰਕੇ ਇਸ ਨੂੰ ਆਪਾਂ ਬੰਦ ਕਰਕੇ ਆਪਾਂ ਲਾਈਵ ਹੀ ਹੋ ਜਾਇਆ ਕਰਾਂਗੇ ਉਸ I D ਦੇ ਉੱਤੇ। ਜਿਹੜਾ ਪੇਜ ਬਣਾਇਆ mosam punjab TV ਨਾਂ ਦਾ ਪੇਜ ਆ ਉਹ ਫੇਸਬੁੱਕ I D ਦੇ ਉੱਤੇ, ਉਸ ਦਾ ਲਿੰਕ ਆਪਾਂ ਕੱਲ੍ਹ ਨੂੰ ਪੋਸਟ ਦੇ ਵਿੱਚ ਪਾ ਦੇਵਾਂਗੇ। ਤੁਸੀਂ ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਫੋਲੋ ਕਰਕੇ ਜ਼ਰੂਰ ਸਪੋਰਟ ਕਰਿਓ। ਤੇ ਤਸਵੀਰਾਂ ਬੰਗਾਲ ਦੀ ਖਾੜੀ ਦੀਆਂ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਸਿਸਟਮ ਬਹੁਤ ਤਕੜਾ ਸਿਸਟਮ ਬਣਿਆ ਹੋਇਆ, ਪਰੰਤੂ ਜਿਉਂ-ਜਿਉਂ ਇਹ ਅੱਗੇ ਵੱਲ ਨੂੰ ਦੇਖੋ, ਉਰੇ ਇਹ ਤਕੜਾ, ਇੱਥੇ ਥੋੜ੍ਹਾ ਜਿਹਾ ਘਟਿਆ, ਫਿਰ ਉਦੋਂ ਬਾਅਦ ਇਹ ਘਟਿਆ, ਇੱਥੇ ਆ ਗਿਆ ਤੇ ਉਸ ਤੋਂ ਬਾਅਦ ਇਹ ਇਸ ਤਰ੍ਹਾਂ ਆ ਗਿਆ। ਕੁਛ ਕੁ ਇਹ ਨੀਚੇ ਵਾਲੇ ਭਾਗਾਂ 'ਚ ਨੂੰ ਚਲਿਆ ਗਿਆ ਇਸ ਤਰ੍ਹਾਂ ਤੇ ਕੁਝ ਇੱਧਰ ਨੂੰ ਇਸ ਤਰ੍ਹਾਂ। ਜਿਹੜੀਆਂ ਤਸਵੀਰਾਂ ਲਾਈਵ ਤੁਸੀਂ ਦੇਖ ਸਕਦੇ ਹੋ, ਜਿਹੜਾ ਬਣਿਆ ਹੋਇਆ ਸਿਸਟਮ ਹੈ ਇਹ ਇਹ ਚਾਰੇ ਪਾਸੇ ਨੂੰ ਖਿੰਡ ਚੁੱਕਿਆ, ਦੇਖ ਸਕਦੇ ਹੋ ਕਿੰਨੀ ਤੇਜ਼ੀ ਨਾਲ ਇਹ ਜਿਹੜਾ ਇਹ ਸਿਸਟਮ ਅੱਗੇ ਵੱਲ ਨੂੰ ਵਧ ਰਿਹਾ। ਦੇਖ ਸਕਦੇ ਹੋ ਇਹ ਸਿਸਟਮ ਇੱਥੇ ਵੀ ਹੈ, ਇੱਥੋਂ ਐ ਜਾ ਰਿਹਾ, ਇਸ ਸਾਈਡ ਨੂੰ ਜਾ ਰਿਹਾ, ਇਸ ਤਰ੍ਹਾਂ ਘੁੰਮਣ ਘੇਰੀ ਦੇ ਵਿੱਚ ਬਣਿਆ ਹੋਇਆ। ਦੋਸਤੋ, ਇਹ ਸਿਸਟਮ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਥੇ ਤੱਕ ਮਾਰ ਕਰਨ ਦੀ ਸੰਭਾਵਨਾ ਇਸ ਦੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਤਾਂ ਪੰਜਾਬ ਦੇ ਇਲਾਕੇ ਇੱਥੇ ਰਹਿ ਗਏ, ਇਹ ਸਿਸਟਮ ਹਜੇ ਇੱਥੇ ਤੱਕ ਪਹੁੰਚਿਆ। ਪੰਜਾਬ ਇੱਥੇ, ਹਰਿਆਣਾ, ਰਾਜਸਥਾਨ ਇਹ ਇਲਾਕੇ ਨੇ, ਪਰੰਤੂ ਇਹ ਜਿਹੜਾ ਦਿੱਲੀ ਹੈ ਇੱਧਰ, ਪਰੰਤੂ ਇਹ ਸਿਸਟਮ ਆ ਜਿਹੜਾ ਇਹ ਹਜੇ ਐਮ ਪੀ ਯੂਪੀ ਤੱਕ ਹੀ ਸੀਮਿਤ ਲੱਗ ਰਿਹਾ, ਦੇਖ ਸਕਦੇ ਹੋ, ਕਿਉਂਕਿ ਇੱਥੇ ਤੱਕ ਆਉਣ ਦੀ ਜਿਹੜੀ ਇਹਦੀ ਸੰਭਾਵਨਾ ਜ਼ਿਆਦਾ ਥੋੜ੍ਹਾ ਜਿਹਾ ਵੱਡਾ ਇਸ ਜਗ੍ਹਾ ਦੇ ਉੱਤੇ ਇਹ ਐਮ ਪੀ ਯੂਪੀ ਇਸ ਸਾਈਡ ਨੂੰ ਇਸ ਤਰ੍ਹਾਂ ਬਣਿਆ ਹੋਇਆ, ਇਹ ਇਸ ਤਰ੍ਹਾਂ ਜਾ ਰਿਹਾ ਤੇ ਇਸ ਦਾ ਪ੍ਰਭਾਵ ਜ਼ਿਆਦਾਤਰ ਯੂਪੀ ਐਮਪੀ ਤੱਕ ਹੀ ਸੀਮਿਤ ਰਹਿਣ ਦੀ ਸੰਭਾਵਨਾ। ਹਲਕਾ ਫੁਲਕਾ ਸਿਸਟਮ ਦਾ ਪ੍ਰਭਾਵ ਥੋੜ੍ਹਾ ਬਹੁਤ ਨੇੜੇ ਤੇੜੇ ਜਾ ਕੇ ਆ ਸਕਦਾ ਤਿੰਨ ਚਾਰ ਤਰੀਕ ਦੇ ਨੇੜੇ ਤੇੜੇ, ਤਾਂ ਉਸ ਦੀ ਜਾਣਕਾਰੀ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ ਕਿ ਕਦੋਂ ਇਸ ਸਿਸਟਮ ਦਾ ਪ੍ਰਭਾਵ ਪੰਜਾਬ ਦੇ ਵਿੱਚ ਪੈ ਸਕਦਾ ਹੈ। ਬਾਕੀ ਦੋਸਤੋ, ਮੌਸਮ ਹੈ ਜਿਹੜਾ ਉਹ ਦੋ ਤਿੰਨ ਦਿਨ ਹੁਣ ਇਸੇ ਤਰ੍ਹਾਂ ਖੁਸ਼ਕ ਤੇ ਸਾਫ਼ ਰਹੂ। ਹਲਕੀ ਹਲਕੀ ਧੁੰਦ ਕੁਝ ਖੇਤਰਾਂ ਵਿੱਚ ਥੋੜ੍ਹੀ ਸੰਘਣੀ ਹੁੰਦੀ ਹੈ, ਕੁਝ ਦੇ ਵਿੱਚ ਹਲਕੀ ਹੋਊਗੀ। ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਥੋੜ੍ਹੀ ਜਿਹੀ ਧੁੰਦ ਸੰਘਣੀ ਹੋਇਆ ਕਰੂਗੀ। ਜਿਹੜੇ ਮੈਦਾਨੀ ਖੇਤਰ ਸਾਫ਼, ਜਿਵੇਂ ਆਪਾਂ ਕਹਿ ਸਕਦੇ ਹਾਂ ਕੋਈ ਨਹਿਰਾਂ ਨਹੀਂ ਹੈਗੀਆਂ ਜਾਂ ਕੋਈ ਇਲਾਕੇ ਦੇ ਨੇੜੇ ਤੇੜੇ ਕੋਈ ਆਪਾਂ ਕਹਿ ਸਕਦੇ ਹਾਂ ਪ੍ਰਦੂਸ਼ਣ, ਜਿਵੇਂ ਬਿਲਡਿੰਗਾਂ ਘੱਟ ਨੇ ਜਿੱਥੇ ਹਵਾ ਦਾ ਕ੍ਰੋਸਿੰਗ ਹੁੰਦੀ ਰਹਿੰਦੀ ਹੈ, ਉਸ ਜਗ੍ਹਾ ਦੇ ਉੱਤੇ ਥੋੜ੍ਹੀ ਜਿਹੀ ਘੱਟ ਹੋਊਗੀ। ਜਿਵੇਂ ਜਿੱਥੇ ਉੱਚੀਆਂ ਬਿਲਡਿੰਗਾਂ ਨੇ ਉੱਥੇ ਥੋੜ੍ਹਾ ਜਿਹਾ ਧੂੰਏ ਦੀ ਟਾਈਪ ਜਿਹੜਾ ਇਕੱਠਾ ਜਿਹਾ ਹੋ ਕੇ ਇਹ ਨਮੀ ਹੁੰਦੀ ਹੈ, ਉੱਥੇ ਧੁੰਦ ਦਾ ਰੂਪ ਧਾਰਨ ਕਰ ਲੈਂਦੀ ਹੈ, ਤਾਂ ਉੱਥੇ ਥੋੜ੍ਹੀ ਜਿਹੀ ਸੰਘਣੀ ਧੁੰਦ ਹੈ ਜਿਹੜੀ ਇਹ ਦਿਖਾਈ ਦਊਗੀ। ਇਸ ਕਰਕੇ ਆਪਣਾ ਹੁਣ ਜਿਹੜੀ ਡਰਾਈਵਿੰਗ ਕਰਨੀ ਆ ਉਸ ਨੂੰ ਧਿਆਨ ਦੇ ਨਾਲ ਹੀ ਕਰਨਾ ਦੋਸਤੋਂ ਨੇ। ਜਿੰਨੇ ਵੀ ਦੋਸਤ ਮਿੱਤਰ ਜਿਹੜੇ ਵੀ ਜਾਇਆ ਕਰਨਗੇ ਤਾਂ ਉਹ ਜਦੋਂ ਵੀ ਗੱਡੀ ਦੇ ਵਿੱਚ ਜਾਣਾ ਤਾਂ ਡੀਪਰਾਂ ਦਾ ਇਸਤੇਮਾਲ, ਸਪੀਡ ਦੀ ਲਿਮਟ ਰੱਖਣੀ ਅਤੇ ਓਵਰਟੇਕ ਧੁੰਦ ਦੇ ਵਿੱਚ ਨਾ ਕਰਨੀ। ਅਤੇ ਬਾਕੀ ਦੋਸਤੋ, ਤਾਪਮਾਨ ਦੀ ਗੱਲ ਕਰੀਏ ਤਾਂ ਰਾਤ ਦੇ ਤਾਪਮਾਨ ਸੱਤ ਪੁਆਇੰਟ ਪੰਜ ਡਿਗਰੀ ਤੋਂ ਲੈ ਕੇ ਦਸ ਗਿਆਰਾਂ ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਦਰਜ ਕੀਤੇ ਜਾਣਗੇ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਜਿਹੜਾ ਇਹ ਸਿਸਟਮ ਆ ਆਪਾਂ ਕਹਿ ਸਕਦੇ ਹਾਂ ਹੁਣ ਐਕਟਿਵ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਦੋ ਦਿਨ। ਅਤੇ ਬਾਕੀ ਦਿਨ ਦੇ ਤਾਪਮਾਨ ਜਿਹੜੇ ਉਹ ਬਾਈ ਤੋਂ ਲੈ ਕੇ ਇੱਕੀ ਤੋਂ ਲੈ ਕੇ ਬਾਈ ਤੇਈ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾਣਗੇ। ਅਤੇ ਜੁੜੇ ਰਹੋ ਇਸੇ ਤਰ੍ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਜਿਹੜਾ ਕਿ ਫੇਸਬੁੱਕ I D 'ਤੇ mosam punjab T V ਨਾਂ ਦਾ ਪੇਜ ਆਪਾਂ ਬਣਾਇਆ ਅਤੇ ਉਸ ਦੇ ਨਾਲ ਹੁਣ ਆਪਾਂ ਹਰ ਰੋਜ਼ ਦੀ ਤਰ੍ਹਾਂ ਲਾਈਵ ਹੀ ਹੋਇਆ ਕਰਾਂਗੇ। ਅੱਜ ਵੀ ਆਪਾਂ ਉਸ ਦੇ ਉੱਤੇ ਥੋੜ੍ਹਾ ਜਿਹਾ ਫੇਸਬੁੱਕ I D ਦੇ ਉੱਤੇ ਲਾਈਵ ਹੁੰਦੇ ਹਾਂ ਅਤੇ ਬਾਕੀ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।